ਸਾਡੇ ਬੱਚੇ ਕੀ ਦੇਖ ਰੋਣਾ ਹੁੰਦਾ ਹੈ।
ਐਡਜਸਟਮੈਂਟ ਤਾਂ ਵੀਰੇ ਐਂ ਬਸ ਭੈਣ ਭਰਾਵਾਂ ਸੰਗਤ ਦੇ ਸਿਰ 'ਤੇ, ਜਿਹੜੇ ਦੋ ਪੈਸੇ ਇਕੱਠੇ ਹੋਏ ਸੀ ਉਹਦੇ ਸਿਰ 'ਤੇ ਖਰਚਾ ਚੱਲਿਆ ਵੀਰੇ। ਮੰਮੀ ਨਾ ਰੋ।
ਕੱਲ੍ਹ ਮੇਰੇ ਬੱਚੇ ਦਾ ਕੀ ਬਣੂਗਾ? ਕਿਰਾਏ ਤੇ ਅਸੀਂ ਰਹਿੰਦੇ ਹਾਂ, ਕਿਰਾਏ ਤੇ ਮੰਗ ਤੜ ਕੇ ਪੂਰਾ ਕਰਕੇ ਦਿੰਦੇ ਹਾਂ ਮਕਾਨ ਵਾਲਿਆਂ ਨੂੰ।
ਇਸ ਦਾ ਆਖਣਾ ਹੈ ਕਿ ਸ਼ਾਮ ਨੂੰ ਰੋਟੀ ਮਿਲਣੀ ਵੀ ਹੈ ਕਿ ਨਹੀਂ ਮਿਲਣੀ, ਇਹਦਾ ਕੁਝ ਨਹੀਂ ਪਤਾ, ਪਰ ਕੁਝ ਦਾਨਵੀਰ ਸੱਜਣ ਹੈਗੇ ਨੇ ਜਿਹੜੇ ਇਹਨਾਂ ਦੀ ਕਿਤੇ ਨਾ ਕਿਤੇ ਆ ਕੇ ਮਦਦ ਕਰਦੇ ਹਨ, ਜਿਸ ਦੇ ਕਾਰਨ ਇਹਨਾਂ ਦਾ ਘਰ ਦਾ ਜਿਹੜਾ ਗੁਜ਼ਾਰਾ ਹੈ ਚੱਲ ਜਾਂਦਾ।
ਮੇਰੇ ਵਰਗਾ ਤਾਂ ਵੀਰੇ ਊਂ ਘਰੇ ਬੈਠਾ ਗਾ, ਕੰਮ 'ਤੇ ਨਾ ਮੈਂ ਕਿਤੇ ਜਾ ਸਕਦਾ, ਨਾ ਮੈਨੂੰ ਕੋਈ ਰੱਖਦਾ ਹੈਗਾ ਵੀਰੇ। ਬਸ ਉਹੀ ਵੀ ਦੋ ਤਿੰਨ ਮਹੀਨੇ ਲੰਘ ਜਾਣਗੇ, ਫਿਰ ਉਦੋਂ ਬਾਅਦ ਬੰਦਾ ਕੀ ਕਰੂ।
ਇੱਕ ਹੱਥ ਦੀ ਗਰੀਬੀ ਉੱਤੋਂ ਸਾਰਾ ਪਰਿਵਾਰ ਬਿਮਾਰ। ਗੱਲ ਸੁਣ ਕੇ ਬੰਦੇ ਦੇ ਰੋਂਗਟੇ ਖੜੇ ਹੋ ਜਾਂਦੇ ਆ। ਤੁਹਾਨੂੰ ਇੱਕ ਅੱਜ ਐਸੀਆਂ ਤਸਵੀਰਾਂ ਵਿਖਾਵਾਂਗੇ ਜਿਸ ਨੂੰ ਤੁਸੀਂ ਦੇਖ ਕੇ ਭਾਵੁਕ ਹੋ ਜਾਵੋਗੇ। ਪਹਿਲਾਂ ਤੁਹਾਨੂੰ ਘਰ ਦੀਆਂ ਤਸਵੀਰਾਂ ਵਿਖਾਉਂਦੇ ਹਾਂ ਕਿ ਉਹ ਇੱਕ ਪਰਿਵਾਰ ਹੈ ਜਿਸ ਦੇ ਪਰਿਵਾਰ ਦੇ ਵਿੱਚ ਇੱਕ ਵੀਰ, ਉਹਦੀ ਮਾਤਾ ਤੇ ਇੱਕ ਭੈਣ ਰਹਿੰਦੀ ਹੈ। ਜੇ ਘਰ ਦੇ ਹਾਲਾਤਾਂ ਦੀ ਗੱਲ ਕਰੀਏ, ਵੀਰ ਦੀਆਂ ਜਿਹੜੀਆਂ ਅੱਖਾਂ ਨੇ ਸਿਰਫ ਸਿਰਫ ਤਿੰਨ ਪਰਸੈਂਟ ਨਿਗਾਹ ਰਹਿ ਚੁੱਕੀ ਹੈ। ਡਾਕਟਰਾਂ ਕੋਲ ਬਥੇਰਾ ਇਲਾਜ ਕਰਵਾਇਆ ਪਰ ਕੋਈ ਇਲਾਜ ਨਹੀਂ ਹੋ ਰਿਹਾ। ਜੇ ਮਾਤਾ ਦੀ ਗੱਲ ਕਰੀਏ ਤਾਂ ਮਾਤਾ ਜਿਹੜੀ ਆ ਅਪਾਹਿਜ ਮਾਤਾ ਹੈ, ਪੈ ਇਹਨਾਂ ਨੂੰ ਪੋਲੀਓ ਹੋ ਗਿਆ ਸੀ, ਜਿਸ ਕਾਰਨ ਇਹ ਕਈ ਸਾਲਾਂ ਤੋਂ ਮੰਜੇ 'ਤੇ ਬੈਠੇ ਹਨ। ਮੰਜੇ 'ਤੇ ਹੀ ਬੈਠ ਕੇ ਆਪਦੀ ਸਬਜ਼ੀ ਭਾਜੀ ਮਾੜੀ ਮੋਟੀ ਜਿਹੜੀ ਤਰਕਾਰੀ ਆ ਉਹ ਬਣਾਉਂਦੇ ਹਨ। ਤੇ ਭੈਣ ਦੀ ਗੱਲ ਕਰੀਏ ਤਾਂ ਭੈਣ ਹੈ ਜਿਹੜੀ ਮ, ਕਹਿ ਸਕਦੇ ਕਿ ਮੰਦਬੁੱਧੀ ਭੈਣ ਹੈ, ਜਿਸ ਨੂੰ ਦੁਨੀਆ ਦੀ ਕੋਈ ਸੁਰਤ ਨਹੀਂ ਹੈਗੀ। ਪਰਿਵਾਰ ਦੇ ਉੱਤੇ ਇੱਕ ਐਸਾ ਇੰਨਾ ਵੱਡਾ ਕਹਿਰ ਢਾਇਆ ਗਿਆ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਸਾਡੇ ਨਾਲ ਵੀਰ ਮੌਜੂਦ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਭਾਈ ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ?
ਦਵਿੰਦਰ ਜੀ।
ਦਵਿੰਦਰ ਜੀ, ਜਿਹੜੀ ਇਹ ਬਿਮਾਰੀ ਨਾਮਰਾਦ ਤੁਹਾਨੂੰ ਚਿੰਬੜੀ, ਇਹ ਕਦੋਂ ਚਿੰਬੜੀ?
ਇਹ ਬਈ ਚੌਥੀ ਕਲਾਸ 'ਚ ਪੜ੍ਹਦਾ ਸੀ ਜਦੋਂ ਵੀਰੇ ਨਿਗਾਹ ਘਟਣੀ ਸ਼ੁਰੂ ਹੋਈ ਸੀ। ਸਕੂਲ ਦੇ ਵਿੱਚ ਜਦੋਂ ਕਿਹਾ ਅਤੇ ਮੁੜ ਕੇ ਡੈਡੀ ਉਹਨਾਂ ਨੇ ਇਲਾਜ ਕਰਾਇਆ ਜੀ, ਇੱਧਰ ਉੱਧਰ ਦਿਖਾਇਆ, ਮੁੜ ਕੇ ਪੀ ਜੀ ਆਈ ਚਲ ਗਏ ਜੀ। ਉਸ ਤੋਂ ਬਾਅਦ ਤਾਂ ਪਤਾ ਹੀ ਨਹੀਂ ਕਿੱਥੇ ਕਿੱਥੇ ਦਿਖਾਇਆ, ਬਸ ਲਾਸਟ 'ਤੇ ਆ ਕੇ ਕਹਿੰਦੇ ਵੀ ਜਿਹੜੀਆਂ ਖੂਨ ਵਾਲੀਆਂ ਨਾੜਾਂ ਨੇ ਉਹ ਖਤਮ ਹੋ ਚੁੱਕੀਆਂ ਨੇ ਅਤੇ ਉਹਨਾਂ ਦਾ ਕੋਈ ਇਲਾਜ ਨਹੀਂ ਹੈਗਾ। ਆਪਦੇ ਆਪ ਉਦੋਂ ਕਹਿੰਦੇ ਸੀ ਨਿਗਾਹ ਆ ਵੀ ਸਕਦੀ ਹੈ, ਰਹਿ ਵੀ ਸਕਦੀ ਹੈ, ਵੀ ਹੌਲੀ ਹੌਲੀ ਘਟੂਗੀ ਜਿਹੜੀ ਹੈਗੀ ਤੀ। ਉਵੇਂ ਬਸ ਹੌਲੀ ਹੌਲੀ ਘਟਦੀ ਪੰਦਰਾਂ ਪਰਸੈਂਟ 'ਤੇ ਬਹੁਤ ਟਾਈਮ ਖੜ੍ਹੀ ਰਹੀ ਹੈ ਜੀ, ਪਰ ਹੁਣ ਤਿੰਨ ਸਾਲ ਹੋ ਗਏ ਜੀ, ਉਹ ਵੀ ਚੱਲ ਗਈ ਪੰਦਰਾਂ ਪਰਸੈਂਟ ਵੀ।
ਜੇ ਘਰ ਦੀ ਗੱਲ ਕਰੀ ਜਾਵੇ ਕਿ ਪਹਿਲਾਂ ਤਾਂ ਤੁਸੀਂ ਐਂ ਦੱਸੋ, ਜਿਹੜੇ ਤੁਹਾਡੇ ਪਿਤਾ ਜੀ ਸੀ ਉਹਨਾਂ ਦਾ ਕਿਵੇਂ ਦੇਹਾਂਤ ਹੋਇਆ, ਕੀ ਗੱਲ ਹੋਈ?
ਡੈਡੀ ਵੀਰੇ ਉਰੀ ਬਸ ਸੜਕ 'ਤੇ ਕੋਈ ਦੁਕਾਨ ਹੈਗੀ, ਬਸ ਉਹਨਾਂ ਕੋਲੇ ਜਾ ਕੇ ਬੈਠਦੇ ਹੁੰਦੇ ਸੀ, ਬਿਮਾਰ ਜਿਹੇ ਸੀਗੇ ਥੋੜ੍ਹੇ ਜਿਹੇ, ਅਤੇ ਬਸ ਉਹ ਉੱਥੇ ਐਕਸੀਡੈਂਟ ਹੋ ਗਿਆ ਉਹਨਾਂ ਦਾ, ਮੋਟਰਸਾਈਕਲ ਵਾਲਾ ਮਾਰ ਗਿਆ ਅਤੇ ਮੁੜ ਕੇ ਉਹ ਭੱਜ ਗਿਆ, ਕਿਸੇ ਨੇ ਆਪਾਂ ਨੂੰ ਦੱਸਿਆ ਨਹੀਂ। ਡੈਡੀ ਨੂੰ ਦਾਖਲ ਕਰਾਇਆ ਚੱਕ ਕੇ, ਉੱਥੋਂ ਹਸਪਤਾਲ ਭੇਜਤਾ। ਮੁੜ ਕੇ ਬਸ ਵੀਰੇ ਸਿਰ 'ਚ ਸੱਟ ਲੱਗ ਗਈ, ਮੈਂਟਲੀ ਅਪਸੈਟ ਹੋ ਗਏ। ਉਹ ਇਲਾਜ ਕਰਾਈ ਗਏ ਵੀਰੇ, ਕੋਈ ਹੱਲ ਨਹੀਂ ਹੋਇਆ ਹੈਗਾ। ਮੁੜ ਕੇ ਡੈਥ ਹੋ ਗਈ ਉਹਨਾਂ ਦੀ।
ਕਿਉਂਕਿ ਆਪਾਂ ਦੇਖ ਸਕਦੇ ਹਾਂ ਭਰਾ, ਤੇਰੇ ਤੇ ਸਾਰੀ ਜ਼ਿੰਮੇਵਾਰੀ ਆ ਗਈ, ਉੱਤੋਂ ਕੁਦਰਤ ਦੀ ਤੇਰੇ ਤੇ ਮਾਰ, ਕਿਸ ਤਰ੍ਹਾਂ ਫਿਰ ਪਰਿਵਾਰ ਨੂੰ ਤੁਸੀਂ ਐਡਜਸਟਮੈਂਟ ਕਰੀ?
ਐਡਜਸਟਮੈਂਟ ਤਾਂ ਵੀਰੇ ਐਂ ਬਸ ਭੈਣ ਭਰਾਵਾਂ ਸੰਗਤ ਦੇ ਸਿਰ 'ਤੇ, ਜਿਹੜੀ ਪਹਿਲਾਂ ਬੇਨਤੀ ਕਰੀ ਤੀ ਉਹਦੇ ਸਿਰ 'ਤੇ ਮਾੜਾ ਮੋਟਾ ਬਸ ਜਿਹੜੇ ਦੋ ਪੈਸੇ ਇਕੱਠੇ ਹੋਏ ਸੀ ਉਹਦੇ ਸਿਰ 'ਤੇ ਖਰਚਾ ਚੱਲਿਆ ਵੀਰੇ। ਪਰ ਮੇਰੇ ਘਰ ਦਾ ਹੱਲ ਸਾਡਾ ਕੋਈ ਨਹੀਂ ਬਣਿਆ ਹੈਗਾ, ਕਿਰਾਏ 'ਤੇ ਰਹਿੰਦੇ ਹਾਂ ਵੀਰੇ। ਤੁਹਾਨੂੰ ਪਤਾ ਵੀ ਜਿਹੜਾ ਬੰਦਾ ਕੰਮ ਕਰਦਾ ਹੋਵੇ, ਘਰ 'ਚ ਦੋ ਜਣੇ ਵੀ ਕੰਮ ਕਰਦੇ ਹੋਣ, ਉਹਨਾਂ ਨੂੰ ਵੀ ਕਿਰਾਇਆ ਭਰਨਾ ਔਖਾ ਹੋ ਜਾਂਦਾ। ਮੇਰੇ ਵਰਗਾ ਤਾਂ ਵੀਰੇ ਊਂ ਘਰੇ ਬੈਠਾ ਗਾ, ਕੰਮ 'ਤੇ ਨਾ ਮੈਂ ਕਿਤੇ ਜਾ ਸਕਦਾ, ਨਾ ਮੈਨੂੰ ਕੋਈ ਰੱਖਦਾ ਹੈਗਾ। ਤਾਂ ਵੀਰੇ ਤੁਹਾਨੂੰ ਪਤਾ ਹੀ ਹੈਗਾ ਵੀ ਕਿੰਨਾ ਕੁ ਟਾਈਮ ਫੜ ਧੜ ਕੇ ਕਿਰਾਇਆ ਭੈਣ ਭਰਾ ਭਰਾਉਣਗੇ।
ਜੇ ਗੱਲ ਮਾਤਾ ਜੀ ਦੀ ਕਰੀਏ, ਮਾਤਾ ਜੀ ਨੂੰ ਕੀ ਦਿੱਕਤ ਆਈ ਸੀ?
ਵੀਰੇ ਲੋਕਡਾਊਨ ਤੋਂ ਬਾਅਦ 'ਚ ਮੰਮੀ ਨੂੰ ਅਧਰੰਗ ਦਾ ਅਟੈਕ ਹੋ ਗਿਆ ਸੀਗਾ। ਬਸ ਉਦੋਂ ਦੇ ਥੋੜ੍ਹਾ ਜਿਹਾ ਟਾਈਮ ਪਹਿਲਾਂ ਦਵਾਈਆਂ ਚੱਲੀਆਂ, ਥੋੜ੍ਹਾ ਤੁਰਨ ਫਿਰਨ ਲੱਗ ਗਏ ਸੀਗੇ, ਮੁੜ ਕੇ ਦਵਾਈਆਂ ਫੇਰ ਬੰਦ ਹੋ ਗਈਆਂ ਸੀਗੀਆਂ। ਉਦੋਂ ਦੇ ਬੈਠੇ ਨੇਗੇ। ਮੁੜ ਕੇ ਵੀਰੇ ਇੰਨੀ ਦਵਾਈ ਭੈਣ ਭਰਾਵਾਂ ਨੇ ਚਲਾਈ ਹੈਗੀ, ਪਰ ਫਿਰ ਵੀ ਅਜੇ ਤੱਕ ਤੁਰਨ ਨਹੀਂ ਲੱਗੇ ਵੀਰੇ, ਕਮਜ਼ੋਰੀ ਆ ਗਈ। ਬਸ ਉਹ ਪੈਰਾਲਾਈਜ਼ ਦਾ ਅਟੈਕ ਕਾਰਨ ਹੀ ਲੱਤਾਂ ਖੜ੍ਹ ਗਈਆਂ ਬਿਲਕੁਲ। ਐ ਥੋੜ੍ਹਾ ਥੋੜ੍ਹਾ ਤੁਰਦੇ ਨੇ ਵੀਰੇ, ਪਰ ਉਹੀ ਗੱਲ ਹੈ ਵੀ ਲੱਤਾਂ 'ਚ ਉਨੀ ਜਾਨ ਨਹੀਂ ਹੁੰਦੀ। ਕਦੇ ਡਾਕਟਰ ਕਹਿੰਦੇ ਨੇ ਵੀ ਮਾਲਸ਼ ਕਰਾਓ, ਕਦੇ ਕੁਝ ਕਰਾਓ ਵੀਰੇ। ਉਹ ਤੁਹਾਨੂੰ ਪਤਾ ਹੀ ਹੈ ਵੀ ਬਿਨਾਂ ਪੈਸਿਆਂ ਤੋਂ ਕਦੇ ਕਰਾ ਲਈ ਵੀਰੇ, ਕਦੇ ਨਾ ਕਰਾਈ।
ਸਾਡੇ ਨਾਲ ਮਾਤਾ ਜੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਨਮਸਕਾਰ।
ਸਤਿ ਸ਼੍ਰੀ ਅਕਾਲ ਬੇਟੇ।
ਕੀ ਨਾਮ ਜੀ?
ਦਰਸ਼ਨ।
ਦਰਸ਼ਨ ਜੀ, ਕਦੋਂ ਜਦੋਂ ਪਹਿਲਾਂ ਤਾਂ ਇੱਕ ਗਰੀਬੀ, ਉੱਤੋਂ ਰੱਬ ਨੇ ਐਡਾ ਕਹਿਰ ਢਾਤਾ, ਸਿਰ ਦਾ ਸਾਈਂ ਲੈ ਚੱਕ ਲਿਆ, ਮੁੰਡੇ ਦੀਆਂ ਅੱਖਾਂ ਖਰਾਬ ਆ, ਕੁੜੀ ਮੰਦਬੁੱਧੀ।
ਟੈਨਸ਼ਨ ਤਾਂ ਬਹੁਤ ਹੁੰਦੀ ਪੁੱਤ ਬੱਚਿਆਂ ਦੀ, ਧਿਆਨ ਨਹੀਂ ਜਾਂਦਾ ਹੈਗਾ। ਇਹਦੇ ਬੱਚੇ ਨੂੰ ਦੇਖ ਕੇ ਰੋਣਾ ਆਉਂਦਾ ਹੈ।
ਨਾ ਰੋ ਮੰਮੀ, ਨਾ ਰੋ ਮੰਮੀ, ਮੰਮੀ ਨਾ ਰੋ,
ਕੱਲ੍ਹ ਮੇਰੇ ਬੱਚੇ ਦਾ ਕੀ ਬਣੂਗਾ? ਕਿਰਾਏ 'ਤੇ ਅਸੀਂ ਰਹਿੰਦੇ ਹਾਂ,
ਨਾ ਰੋ
ਕਿਰਾਏ 'ਤੇ ਮੰਗ ਤੜ ਕੇ ਪੂਰਾ ਕਰਕੇ ਦਿੰਦੇ ਹਾਂ ਮਕਾਨ ਵਾਲਿਆਂ ਨੂੰ।
ਮੰਮੀ, ਨਾ ਰੋ। ਦੇਖੀ,
ਕਦੋਂ ਜਦੋਂ ਮੁੰਡੇ ਸੀ, ਕਿੰਨੇ ਕੁ ਸਾਲ ਦਾ ਸੀ ਜਦੋਂ ਇਹਦੀਆਂ ਅੱਖਾਂ ਦੀ ਜਿਹੜੀ ਨਿਗਾਹ ਘਟਣੀ ਸ਼ੁਰੂ ਹੋਈ?
ਢਾਈ ਤਿੰਨ ਸਾਲ ਦਾ ਜਦ ਸਕੂਲ 'ਚ ਪਾਇਆ ਹੋਇਆ, ਉੱਥੇ ਸਕੂਲ ਦੇ ਜਿਵੇਂ ਅੱਖਾਂ ਨਾਲ ਲਾ ਲੈਂਦਾ ਸੀ ਬੁੱਕ। ਮੈਡਮ ਕਹਿੰਦੀ ਨਿਗਾਹ ਘੱਟ ਆ ਮੁੰਡੇ ਦੀ, ਕਹਿੰਦੀ ਤੁਸੀਂ ਚੈੱਕ ਕਰਾਓ। ਚੈੱਕ ਕਰਾਇਆ, ਨਿਗਾਹ ਘੱਟ ਆ। ਉਹਨਾਂ ਸਕੂਲ 'ਚ ਨਾ ਘੱਟ ਤੇ ਫਿਰ ਫਿਰ ਪੀ ਜੀ ਆਈ 'ਚ ਦਿਖਾਇਆ। ਉੱਥੇ ਜਿੱਥੇ ਜਿੱਥੇ ਦੱਸਿਆ ਸਾਨੂੰ ਸਾਰੇ ਕਿਤੇ ਦਿਖਾਇਆ। ਸਾਡਾ ਮਕਾਨ ਤੱਕ ਵੇਚਤਾ, ਸੋਨਾ ਪੈ ਕੁਛ ਨਹੀਂ ਰਿਹਾ ਸਾਡੇ ਕੋਲ।
ਉਹ ਜਦੋਂ ਬਿਮਾਰੀਆਂ ਘੇਰ ਲੈਂਦੀਆਂ ਨੇ ਫਿਰ ਤਾਂ ਚਾਰੋਂ ਪਾਸੇ ਹੀ ਹੁੰਦਾ, ਕਿਉਂਕਿ ਘਰ ਦਾ ਜਿਹੜਾ ਮੁਖੀ ਸੀ ਉਹ ਚਲਾ ਗਿਆ, ਮੁੰਡੇ ਦੀ ਨਿਗਾਹ, ਜਿਹੜੀ ਕੁੜੀ ਹੈ, ਇਹ ਕੁੜੀ ਦੀ ਹਾਲਤ ਕਦੋਂ ਦੀ?
ਇਹ ਛੋਟੀ ਜਿਹੀ ਦੇ ਕੰਨ ਡੋਲਣ ਲੱਗ ਗਏ ਸੀ ਇਹਦੇ, ਬਸ ਕੰਨ ਡੋਲ ਡੋਲ ਡਾਕਟਰਾਂ ਨੂੰ ਬਥੇਰਿਆਂ ਨੂੰ ਦਿਖਾਇਆ, ਸਹੀ ਤਰ੍ਹਾਂ ਇਲਾਜ ਨਹੀਂ ਹੋਇਆ।
ਅੱਛਾ
ਕ- ਪਰਦੇ ਜਮ੍ਹਾਂ ਹੀ ਖਰਾਬ ਹੋ ਗਏ, ਗਲ ਗਏ ਪਰਦੇ, ਨਾ ਉਹਨੂੰ ਸੁਣਦਾ ਨਾ ਬੋਲਦੀ ਹੈ।
ਅੱਛਾ।
ਜਿਹੜਾ ਬੋਲਦੀ ਹੈ ਵੀਰੇ ਉਹ ਆਪਾਂ ਨੂੰ ਸਮਝ ਨਹੀਂ ਆਉਂਦਾ। ਬਸ ਛੋਟੀ ਹੁੰਦੀ ਦੇ ਕੰਨਾਂ ਦੇ ਪੜਦੇ ਪੈ ਜਾਂਦੇ ਪੈ ਜਾਂਦੇ ਵੀਰੇ। ਉਦੋਂ ਬਸ ਕਹਿੰਦੇ ਉਦੋਂ ਇਲਾਜ ਨਹੀਂ ਸੀਗਾ, ਜਿਵੇਂ ਕਹਿਣ ਦੇ ਮਤਲਬ ਵੀ ਹੁਣ ਕਹਿੰਦੇ ਨੇ ਵੀ ਉਦੋਂ ਤੁਹਾਨੇ ਪਵਾਉਣੇ ਸੀਗੇ, ਪਰ ਵੀਰੇ ਜੇ ਉਦੋਂ ਸਾਨੂੰ ਕੋਈ ਰਾਹ ਪਈ ਹੁੰਦੀ ਗੱਲ ਫੇਰ ਹੀ ਪੂਰ ਚੜ੍ਹਦੀ ਬਈ। ਪਰ
ਹੁਣ ਇਹ ਇਹ ਫਿਰ ਤੁਹਾਡੀ ਗੱਲ ਵਿਚਾਲੇ, ਫਿਰ ਇਹ ਕੁੜੀ ਹੁਣ ਜਮਾਂ ਬੋਲਦੀ ਨਹੀਂ, ਚੱਲਦੀ ਨਹੀਂ?
ਵੀਰੇ ਜਿਹੜਾ ਬੋਲਦੀ ਉਹ ਆਪਾਂ ਨੂੰ ਸਮਝ ਨਹੀਂ ਆਉਂਦਾ, ਊਂ ਬਸ ਅਸੀਂ ਵੀ ਮਾੜਾ ਮੋਟਾ ਸਮਝ ਲੈਂਦੇ ਆਗੇ, ਪਰ ਉਹ ਦੂਜੇ ਬੰਦੇ ਨੂੰ ਨਹੀਂ ਕੁਛ ਸਮਝ ਆਉਂਦਾ ਹੈਗਾ।
ਸਾਡੇ ਨਾਲ ਵੀਰ ਮੌਜੂਦ ਆ, ਇਹਦੇ ਨਾਲ ਦੁਬਾਰੇ ਆਪਾਂ ਗੱਲ ਕਰਦੇ ਹਾਂ। ਭਰਾ, ਜੇ ਇਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਘਰ ਦੇ ਹਾਲਾਤ ਬਦ ਤੋਂ ਬੱਤਰ ਨੇ, ਰੋਟੀ ਇਹ ਸ਼ਾਮ ਨੂੰ ਮਿਲਣੀ ਹੈ ਕਿ ਨਹੀਂ ਮਿਲਣੀ ਇਹ ਵੀ ਨਹੀਂ ਪਤਾ, ਤਾਂ ਫਿਰ ਘਰ ਦੀ ਇਨਕਮ ਕਿਵੇਂ ਚੱਲਦੀ ਹੈ? ਕੀ ਇਹ ਸੋਰਸ ਕਿਵੇਂ ਕਰਦੇ ਹੋ ਕਿ ਜਿਹੜਾ ਕਿਰਾਇਆ ਵੀ ਦਿੰਦੇ ਹੋ, ਰੋਟੀ ਵੀ ਮਾੜੀ ਮੋਟੀ ਖਾਣੀ ਹੈ?
ਵੀਰੇ ਤਿੰਨ ਹਜ਼ਾਰ ਰੁਪਈਆ ਪੈਨਸ਼ਨ ਆਉਂਦੀ ਹੈ, ਪੰਦਰਾਂ ਸੌ ਮੇਰੀ, ਪੰਦਰਾਂ ਸੌ ਮੰਮੀ ਦੀ ਹੈਂਡੀਕੈਪਟ ਦੀ, ਅਤੇ ਕੁੜੀ ਦੀ ਪੈਨਸ਼ਨ ਅਜੇ ਤੱਕ ਲੱਗੀ ਨਹੀਂ ਹੈਗੀ। ਅਤੇ ਉਹ ਅਸੀਂ ਸਰਕਾਰ ਨੂੰ ਬਹੁਤ ਬੇਨਤੀ ਕਰੀ ਹੈ ਵੀ ਸਾਡੇ ਪਰਿਵਾਰ ਦੀ ਇੱਕ ਪੈਨਸ਼ਨ ਲਵਾਈ ਜਾਵੇ ਜਿਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਹੋ ਸਕੇ। ਪਰ ਵੀਰੇ ਸਰਕਾਰ ਨੂੰ ਜਿਹੜੀ ਐਪਲੀਕੇਸ਼ਨ ਲਾਈ, ਇੰਨਾ ਟਾਈਮ ਉਡੀਕਦੇ ਰਹੇ, ਪਰ ਵੀਰੇ ਸਰਕਾਰ ਨੇ ਪੰਜਾਹ ਹਜ਼ਾਰ ਰੁਪਈਆ ਦੇ ਕੇ ਬਸ ਸਾਡੀ ਮਦਦ ਕਰਤੀ ਵੀਰੇ। ਪਰ
ਪੰਜਾਹ ਹਜ਼ਾਰ ਨਾਲ ਕੁਛ ਨਹੀਂ ਹੁੰਦਾ, ਕਿਉਂਕਿ ਸਾਰਾ ਪਰਿਵਾਰ ਤਾਂ ਬਿਮਾਰ ਪਿਆ ਹੈ।
ਵੀਰੇ ਬਸ ਉਹੀ ਵੀ ਦੋ ਤਿੰਨ ਮਹੀਨੇ ਲੰਘ ਜਾਣਗੇ, ਫਿਰ ਉਹ ਤੋਂ ਬਾਅਦ ਬੰਦਾ ਕੀ ਕਰੂ?
ਕੋਈ ਦਾਨਵੀਰ ਸੱਜਣ ਕੋਈ ਆਂਦਾ ਕਿ ਜਿਹੜੀ ਤੁਹਾਡੀ ਕੋਈ ਮਦਦ ਕਰਦਾ ਹੋਵੇ?
ਵੀਰੇ ਹੈਗੇ ਨੇ ਭੈਣ ਭਰਾ ਜਿਨ੍ਹਾਂ ਦੇ ਸਹਾਰੇ ਆਪਾਂ ਜੀ ਰਹੇ ਹੈਗੇ। ਬਸ ਵੀਰੇ ਘਰ ਦਾ ਹੱਲ ਬਣ ਜੇ ਸਾਡਾ ਕੋਈ, ਮੇਰੀ ਮਾਂ ਨੂੰ ਹੌਸਲਾ ਹੋ ਜੇ ਵੀ ਹਾਂ ਮੇਰੇ ਜਵਾਕ ਰੁੱਲ ਗਏ ਨਹੀਂ। ਨਹੀਂ ਵੀਰੇ ਇਹ ਟੈਨਸ਼ਨਾਂ ਨੇ, ਪਤਾ ਨਹੀਂ ਅੱਗੇ ਵੀਰੇ ਕੀ ਬਣੂਗਾ।
ਇਹ ਸਨ ਸਾਡੇ ਨਾਲ ਵੀਰ ਦਵਿੰਦਰ, ਜਿਸ ਦੇ ਤੁਸੀਂ ਹਾਲਾਤ ਤੇ ਘਰ ਦੇ ਜਿਹੜੇ ਇਹ ਬਿਮਾਰ ਨੇ ਸਭ ਦੇਖੇ। ਇਸ ਦਾ ਆਖਣਾ ਹੈ ਕਿ ਸ਼ਾਮ ਨੂੰ ਰੋਟੀ ਮਿਲਣੀ ਵੀ ਹੈ ਕਿ ਨਹੀਂ ਮਿਲਣੀ, ਇਹਦਾ ਕੁਝ ਨਹੀਂ ਪਤਾ, ਪਰ ਕੁਝ ਦਾਨਵੀਰ ਸੱਜਣ ਹੈਗੇ ਨੇ ਜਿਹੜੇ ਇਹਨਾਂ ਦੀ ਕਿਤੇ ਨਾ ਕਿਤੇ ਆ ਕੇ ਮਦਦ ਕਰਦੇ ਹਨ, ਜਿਸ ਦੇ ਕਾਰਨ ਇਹਨਾਂ ਦਾ ਘਰ ਦਾ ਜਿਹੜਾ ਗੁਜ਼ਾਰਾ ਹੈ ਚੱਲ ਜਾਂਦਾ ਹੈ। ਇਹਨਾਂ ਦਾ ਕਹਿਣਾ ਹੈ ਕਿ ਮੇਰੀ ਪੰਦਰਾਂ ਸੌ ਮੇਰੀ ਹੈ ਤੇ ਪੰਦਰਾਂ ਸੌ ਹੀ ਇਹਨਾਂ ਦੀ ਮਾਤਾ ਦੀ, ਤਿੰਨ ਹਜ਼ਾਰ ਰੁਪਇਆ ਸਿਰਫ ਇੱਕ ਪੈਨਸ਼ਨ ਦਾ ਆਉਂਦਾ ਹੈ, ਜਿਸ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਇੱਕ ਦੁੱਧਾਂ ਵਾਲੇ ਦੇ ਪੈਸੇ ਵੀ ਨਹੀਂ ਦਿੱਤੇ ਜਾਂਦੇ ਤਿੰਨ ਹਜ਼ਾਰ 'ਚ, ਤਾਂ ਇੱਕ ਸਾਰਾ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਕਰਦੇ ਨੇ? ਕਿਉਂਕਿ ਇਹਨਾਂ ਨੇ ਬਿਮਾਰੀ ਦੇ ਕਾਰਨ ਅੰਦਰ ਬਾਹਰ ਵੀ ਜਾਣਾ ਹੈ, ਜਿਸ ਦੇ ਕਾਰਨ ਇਹਨਾਂ ਦੇ ਘਰ ਦੇ ਹਾਲਾਤ ਨੇ ਜਿਹੜੇ ਬਦ ਤੋਂ ਬਦਤਰ ਹੋਏ ਪਏ ਹਨ। ਨਾਲ ਹੀ ਇਹਨਾਂ ਨੇ ਲਾਈਵ ਪੰਜਾਬ ਟੀਵੀ ਦੀ ਜਿਹੜੇ ਦਰਸ਼ਕ ਹਨ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਜਿੰਨੀ ਇਹਨਾਂ ਦੀ ਮਦਦ ਹੋ ਸਕਦੀ ਹੈ ਕੀਤੀ ਜਾਵੇ, ਤਾਂ ਜੋ ਇਹ ਪਰਿਵਾਰ ਹੈ ਇੱਕ ਸੁੱਖ ਦਾ ਸਾਹ ਲੈ ਸਕੇ। ਸੰਗਰੂਰ ਤੋਂ ਰਵੀ ਸ਼ਰਮਾ, ਪੰਜਾਬ ਲਾਈਵ ਟੀਵੀ।